ਇਹਦਾ ਨਾਂ ਕੀ ਆ? ਨਾਂ ਤਾਂ ਦੱਸ, ਨਾਂ ਕੀ ਇਹਦਾ? ਹੈ, ਕਿੱਥੋਂ ਆਇਆ ਇਹ?
ਹਰੀ ਸਿੰਘ। ਬੰਦਾ ਆਪਣਾ ਯਾਰ, ਇਹ ਆਪਦਾ।
ਬਈ ਮੈਂ ਉਹੀ ਪੁੱਛ ਰਿਹਾ, ਤੂੰ ਸਾਨੂੰ ਦੱਸ ਦੇ ਵੀ ਇਹਦਾ ਪਰਿਵਾਰ ਦੱਸ ਦੇ, ਅਸੀਂ ਚਲੇ ਜਾਵਾਂਗੇ। ਤੂੰ ਦੱਸ ਤਾਂ ਸਹੀ ਇਹਦਾ ਪਰਿਵਾਰ ਕੌਣ ਆ, ਕਿੱਥੋਂ ਆਇਆ ਏ?
ਕਿਉਂ ਬਈ, ਇਹ ਹੈਗੇ ਆ ਸੰਸਥਾ ਵਾਲੇ।
ਹਾਂ ਹਾਂ।
ਤੇ ਉਹ ਜਿਹੜੇ ਬੰਦੇ ਆ ਵਧੂਆ ਬੰਦੇ ਆ ਚੱਕਦੇ ਆ।
ਚਲ ਮੈਂ ਘਰੇ ਆਇਆ ਗੱਲ।
ਕੋਈ ਨਹੀਂ, ਘਬਰਾਓ ਨਾ ਤੁਸੀਂ।
ਨਹੀਂ ਘਬਰਾਉਣਾ ਕਾਹਦਾ ਹੈ, ਕਿਹੜਾ ਇਹ ਕਿਹੜਾ ਆਪਣਾ ਹੀ ਆਪਦਾ ਹੀ।
ਨਾਮ ਕੀ ਤੇਰਾ? हरी। कहाँ का रहने वाला है? तेरे माँ बाप कहाँ पे है, पता है? यहाँ कैसे आया? ਕਿੱਥੋਂ ਲੈ ਕੇ ਆਂਦਾ ਸੀ ਬਈ ਇਹਨੂੰ?
ਉਹ ਭਰਾਵਾ ਬਈ ਬੰਦਾ ਹੀ ਇੱਥੋਂ ਦਾ, ਪੰਜਾਬ ਆਪਣਾ ਬੰਦਾ ਆਪਦਾ ਹੀ।
ਪਰਿਵਾਰ ਕਿੱਥੇ ਇਹਦਾ?
ਪਰਿਵਾਰ ਦਾ ਕੀ ਹੈ, ਬੰਦਾ ਹੀ ਆਪਣੇ ਇੱਥੇ ਦਾ।
ਬਈ ਆਪਣਾ ਕੋਈ ਇਹਦਾ ਪਰਿਵਾਰ, ਰਿਸ਼ਤੇਦਾਰ, ਇਹਦਾ ਕੋਈ ਆਧਾਰ ਕਾਰਡ ਤਾਂ ਦਿਖਾਓ ਨਾ ਤੁਸੀਂ ਰੱਖਿਆ।
ਆਧਾਰ ਕਾਰਡ ਵੀ ਸਾਰਾ।
ਮੈਂ ਉਹੀ ਕਹਿ ਰਿਹਾ।
ਹਾਂ, ਦਿਖਾ ਦਾਂਗੇ ਸਾਰਾ।
ਹਾਂ, ਦਿਖਾਓ।
ਤਾਂ ਸਾਰਾ ਕੁਝ ਦੇ ਦਾਂਗੇ ਯਾਰ ਤੁਹਾਨੂੰ।
ਦਿਖਾਓ।
ਟੈਨਸ਼ਨ ਲੈਂਦੇ ਜੀ, ਦਿਖਾ ਦਾਂਗੇ ਤੁਹਾਨੂੰ। ਤੁਸੀਂ ਕਰੋ ਵੀਡੀਓ ਬਣਾਈ ਜਾਣਾ ਤੁਸੀਂ ਵੇਖ।
ਉਹ ਭਰਾ, ਵੀਡੀਓ ਤਾਂ ਅਸੀਂ ਤਾਂ ਬਣਾਉਨੇ ਆ ਸਬੂਤ ਦੇ ਤੌਰ ਤੇ।
ਕੋਈ ਗੱਲ।
ਅਸੀਂ ਤਾਂ ਜੇ ਕਹਿੰਨੇ ਆਪਾਂ ਪ੍ਰਸ਼ਾਸਨ ਨੂੰ ਲੈ ਆਉਨੇ ਆ।
ਉਹ ਤਾਂ ਕੋਈ ਗੱਲ ਨਹੀਂ ਯਾਰ ਵੀਰ, ਤੇਰੇ ਜਿਵੇਂ ਤੈਨੂੰ ਤੂੰ ਲੱਗਦਾ।
ਹਾਂ। ਉਹ ਤਾਂ ਅਸੀਂ ਤੁਹਾਨੂੰ ਪੁੱਛ ਰਹੇ ਆ ਵੀ ਤੁਸੀਂ ਸਾਨੂੰ ਦੱਸ ਦਿਓ।
ਬੰਦਾ ਹੀ ਯਾਰ ਇੱਥੋਂ ਦਾ ਇਹ ਪੰਜਾਬ ਆਪਣਾ ਇਹ।
ਕਿੱਥੋਂ ਦਾ?
ਬੰਦਾ ਨਹੀਂ।
ਦੱਸੋ ਕਿੱਥੋਂ ਦਾ?
ਹਾਂ, ਤੁਹਾਨੂੰ ਸਾਰਾ ਪ੍ਰੂਫ ਕਰਾ ਦਿੰਦੇ ਹਾਂ।
ਦਿਓ ਪ੍ਰੂਫ।
ਹਾਂ, ਤੁਹਾਨੂੰ ਸਾਹ ਜਾਂ ਦੋ ਮਿੰਟ ਰੁਕ ਜਾਓ।
ਕੋਈ ਗੱਲ ਨਹੀਂ। ਭਰਾ, ਉਹ ਤਾਂ ਆਪਦੇ ਵਾਸਤੇ ਰੱਖਣੀ ਆ ਅਸੀਂ। ਤੇਰੇ ਤੇਰੇ ਤੇ ਕੈਮਰਾ ਲਿਆਂਦਾ, ਦੱਸ ਹਨਾ, ਸਬੂਤ ਆ। ਹਾਂ, ਆਪਾਂ ਤਾਂ ਤੁਸੀਂ ਇਹਦਾ ਦਿਖਾ ਦਿਓ ਪ੍ਰੂਫ ਕੀ ਹੈਗਾ, ਆਪਾਂ ਚਲੇ ਜਾਣਾ। ਮੈਂ ਉਹੀ ਕਹਿ ਰਿਹਾ ਨਾ, ਇਹਦੇ ਪਰਿਵਾਰ ਨਾਲ ਗੱਲ ਕਰਵਾ ਦਿਓ ਇਹਦੇ ਨਾਲੇ। ਬੰਦਾ ਇਹ ਪੰਜਾਬੀ ਹੈ ਹੀ ਨਹੀਂ।
ਯਾਰ ਪੰਜਾਬੀ ਪੰਜਾਬੀ
ਤੁਸੀਂ ਕਹਿੰਦੇ ਸੀ ਬੰਦਾ ਹੀ ਨਹੀਂ ਰੱਖਿਆ ਸੀ, ਕੋਈ ਹੈ ਹੀ ਨਹੀਂ ਸਾਡੇ।
ਪੰਜਾਬੀ ਬੰਦਾ ਤੈਨੂੰ ਹੋਇਆ ਤੈਨੂੰ ਉਹੀ ਤੈਨੂੰ ਆਹ ਬੰਦਿਆਂ ਨੂੰ।
ਇੱਕ ਬੰਦਾ ਪਹਿਲਾਂ ਵੀ ਤੁਹਾਡੇ ਸੀਗਾ, ਉਹ ਪਤਾ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ।
ਬੰਦਾ ਹੈਗਾ ਹੀ ਨਹੀਂ ਹੋਰ।
ਤੂੰ ਤੁਹਾਡੇ ਕੋਲ ਤਾਂ ਆ ਵੀ ਹੈ ਨਹੀਂ ਸੀ ਬਾਈ। ਕਿਹਦੇ ਨਾਲ ਗੱਲ ਕਰਨੀ ਆ, ਦੱਸੋ?
ਨਹੀਂ, ਗੱਲ ਕਿਤੇ ਨਾਲ ਨਹੀਂ ਕਰਨੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਹੈ?
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਸਾਡਾ ਪਿੰਡ ਦੌਲਤਪੁਰਾ।
ਅੱਛਾ, ਠੀਕ ਹੈ। ਸੰਸਥਾ ਤੋਂ ਆਏ ਜੋ?
ਸੰਸਥਾ ਆਪਣੀ।
ਤੁਹਾਨੂੰ ਕਿਹਨੇ ਦੱਸਿਆ ਸਾਨੂੰ?
ਸਾਨੂੰ ਇਤਲਾਹ ਹੋਈ, ਪਿੰਡੋਂ ਇਤਲਾਹ ਹੋਈ ਤੁਹਾਡੇ।
ਅੱਛਾ ਜੀ।
ਹਾਂਜੀ।
ਠੀਕ ਆ, ਪਿੰਡ ਵਾਲਿਆਂ।
ਤੁਸੀਂ ਦੱਸੋ ਆਪਣਾ ਇਹ ਬੰਦਾ ਕਿੱਥੋਂ ਆਇਆ? ਸਾਨੂੰ ਪਿੰਡ ਵਾਲੇ ਕਿਹਾ ਕਿ ਇਹ ਬੰਦਾ ਧੱਕੇ ਨਾਲ ਰੱਖਿਆ ਵਾ।
ਵੇਖੋ, ਤੁਸੀਂ ਧੱਕੇ ਨਾਲ, ਅਸੀਂ ਤੁਹਾਡੇ ਨਾਲ ਗਲਤ, ਅਸੀਂ ਤਾਂ ਧੱਕੇ ਨਾਲ ਕਿਵੇਂ ਰੱਖ
ਨਹੀਂ, ਇਹਦਾ ਵੀ ਪਰਿਵਾਰ, ਕੋਈ ਪਰਿਵਾਰ ਨਹੀਂਗਾ। ਪਹਿਲਾਂ ਵੀ ਤੁਹਾਡੇ ਘਰੇ ਬੰਦਾ ਸੀਗਾ।
ਕਿਉਂ ਨਹੀਂ ਹੈਗੇ ਪਰਿਵਾਰ?
ਕਿੱਥੇ ਪਰਿਵਾਰ, ਦੱਸੋ।
ਦੱਸ ਦਾਂਗੇ।
ਦਿਓ ਪ੍ਰੂਫ, ਮੈਂ ਤਾਂ ਕਹਿ ਰਿਹਾ ਤੁਸੀਂ ਪ੍ਰੂਫ ਦੇ ਦਿਓ ਤਾਂ ਅਸੀਂ ਚਲੇ ਜਾਵਾਂਗੇ।
ਠੀਕ ਹੈ ਜੀ।
ਹਾਂ, ਆਹ ਦੇਖ ਲਾ, ਲੈ ਆਹ ਦੇਖ ਲਾ ਜਿੱਥੇ ਸੌਂਦਾ ਬੰਦਾ, ਉਹ ਭਾਂਡੇ ਉਹਦੇ ਅੱਡ ਭਾਂਡੇ ਰੱਖੇ ਆ, ਜੇ ਪਰਿਵਾਰ ਮੈਂਬਰਾਂ ਰੋਟੀਆਂ ਦੇਖ ਲਓ, ਲੈ ਆਹ ਰੋਟੀਆਂ ਖਾਂਦਾ ਹੋਊਗਾ ਆ। ਥੱਲੇ ਰੋਟੀਆਂ ਡਿੱਗੀਆਂ ਪਈਆਂ, ਕੋਈ ਪਤਾ ਨਹੀਂ ਗਾ ਉਹਨੂੰ, ਸੁਰਤ ਨਹੀਂ ਵਿਚਾਰੇ ਨੂੰ। ਕਹਿੰਦੇ ਜੀ ਇਹਦਾ ਤਾਂ ਪਰਿਵਾਰ ਹੈ। ਇਹ ਲੋਕਾਂ ਨੂੰ ਨਾ ਬਈ ਇਨਸਾਨ ਕਹਾਉਣ ਦੇ ਵੀ ਲਾਇਕ ਨਹੀਂ।
ਕੀ ਕਰੀਏ ਨਾ?
ਵੀਡੀਓ ਤਾਂ ਬਈ ਅਸੀਂ ਆਪਦਾ, ਆਪਾਂ ਤਾਂ ਤੁਹਾਡੇ ਅੰਦਰ ਤਾਂ ਆਏ ਨਹੀਂ, ਅਸੀਂ ਅਸੀਂ ਬਾਹਰ ਖੜੇ ਜਾਂਦੇ ਹਾਂ।
ਬਾਹਰ ਯਾਰ ਐਂ।
ਮੈਂ ਤੁਹਾਨੂੰ ਬਾਈ ਤੂੰ ਦੱਸ ਦੇ ਨਾ ਫਿਰ, ਤੂੰ ਸਾਨੂੰ ਸੱਚ ਦੱਸ ਦੇ, ਤੂੰ ਕੋਆਪਰੇਟ ਹੀ ਨਹੀਂ ਕਰ, ਤੂੰ ਸਾਨੂੰ ਸੱਚ ਦੱਸ ਦੇ।
ਇੱਥੇ।